ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਲੱਕ ਦਰਦ ਬਾਰੇ। ਜਦੋਂ ਆਪਾਂ MRI ਕਰਾਉਂਦੇ ਆ, ਉਹਦੇ ਵਿੱਚ ਇੱਕ ਵਰਡ ਆ ਜਾਂਦਾ, that is spinal stenosis. ਉਸ ਦੇ ਲਈ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ, ਅੱਜ ਦੀ ਸ਼ਾਰਟ ਵੀਡੀਓ ਵੀ ਔਰ ਲੌਂਗ ਵੀਡੀਓ, ਦੋਨਾਂ ਵੀਡੀਓਜ਼ ਦੇ ਵਿੱਚ ਆਪਾਂ ਸੇਮ ਡਿਸਕਸ ਕਰਾਂਗੇ। ਕਿਉਂਕਿ ਇਸ ਦੇ ਵਿੱਚ ਕੀ ਹੁੰਦਾ, ਜਿਹੜੀ ਆਪਣੀ ਸਪਾਈਨਲ ਆਪਣੀ ਕਾਰਡ ਹੈ ਜਾਂ ਸਪਾਈਨਲ ਨਰਵ ਹੈ, ਉਹ ਕੀ ਹੁੰਦਾ, ਪਤਲੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਨੈਰੋ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ ਸਪਾਈਨਲ ਕਾਰਡ, ਜਿਸ ਕਰਕੇ ਆਪਣੇ ਜਿਹੜੀਆਂ ਅੱਗੇ ਨਰਵਸ ਨਿਕਲਦੀਆਂ ਨੇ ਉਹ ਆਪਣੀਆਂ ਡਿਸਟਰਬ ਹੋ ਜਾਂਦੀਆਂ ਨੇ, ਉਹਨਾਂ ਦੀ ਬਲੱਡ ਸਪਲਾਈ ਡਿਸਟਰਬ ਹੋ ਜਾਂਦੀ ਹੈ ਔਰ ਆਪਣੇ ਲੱਕ ਦੇ ਵਿੱਚ ਦਰਦ ਔਰ ਆਪਣੀ ਲੱਤਾਂ ਦੇ ਵਿੱਚ ਦਰਦ ਸ਼ੁਰੂ ਹੋ ਜਾਂਦਾ ਹੈ। ਸੋ ਉਸ ਦੇ ਲਈ ਕਿਹੜੀਆਂ ਆਸਾਨ ਕਸਰਤਾਂ ਨੇ, ਅੱਜ ਦੀ ਜਿਹੜੀ ਵੀਡੀਓ ਹੈ ਉਹ ਸਪਾਈਨਲ ਸਟੀਨੋਸਿਸ ਮਤਲਬ ਲੰਬਰ ਲੈਵਲ ਤੇ, ਸਿਰਫ ਇਸ ਲੈਵਲ ਤੇ, ਇੱਥੋਂ ਆਹ ਪਏ ਆਪਣੇ ਹਿਪਸ ਆ ਗਏ, ਹਿਪਸ ਤੋਂ ਉੱਪਰ ਉੱਪਰ ਜਿਹੜਾ ਇੰਨਾ ਲੈਵਲ ਆ, ਇਸ ਲੈਵਲ ਦੇ ਵਿੱਚ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ, ਅੱਜ ਦੀ ਪੂਰੀ ਵੀਡੀਓ ਦੇ ਵਿੱਚ ਆਪਾਂ ਉਹੀ ਡਿਸਕਸ ਕਰਾਂਗੇ। ਔਰ ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ ਸ਼ਾਮ ਕਰਦੇ ਹੋ ਤਾਂ ਤੁਸੀਂ ਬਹੁਤ ਜਲਦੀ ਠੀਕ ਹੋ ਸਕਦੇ ਹੋ। ਬੜੀਆਂ ਆਸਾਨ ਕਸਰਤਾਂ ਨੇ, ਇਹ ਕਸਰਤਾਂ ਤੁਸੀਂ ਧਿਆਨ ਨਾਲ ਕਰਨੀਆਂ। ਇਸ ਐਕਸਰਸਾਈਜ਼ ਦੇ ਵਿੱਚ ਤੁਸੀਂ ਕੋਈ ਵੀ ਐਕਸਟੈਂਸ਼ਨ ਐਕਸਰਸਾਈਜ਼ ਨਹੀਂ ਕਰਨੀ। ਐਕਸਟੈਂਸ਼ਨ ਮਤਲਬ ਜਿਸ ਦੇ ਵਿੱਚ ਆਪਾਂ ਖੜ੍ਹ ਕੇ ਐਦਾਂ ਬੈਕਵਰਡ ਐਦਾਂ ਜਾਂਦੇ ਹੋਈਏ, ਇਹ ਵਾਲੀ ਕਸਰਤ ਤੁਸੀਂ ਬਿਲਕੁਲ ਨਹੀਂ ਕਰਨੀ। ਸਿਰਫ ਆਪਣੀਆਂ ਫਾਰਵਰਡ ਬੈਂਡਿੰਗ ਵਾਲੀਆਂ ਹੀ ਐਕਸਰਸਾਈਜ਼ਸ ਕਰਨੀਆਂ ਨੇ। ਇਸ ਦੇ ਵਿੱਚ ਕੀ ਹੋਏਗਾ, ਅਗਰ ਆਪਾਂ ਪਿੱਛੇ ਨੂੰ ਐਕਸਟੈਂਸ਼ਨ ਕਰਾਂਗੇ ਤਾਂ ਆਪਣੀ ਜਿਹੜੀ ਆਲਰੇਡੀ ਨੈਰੋ ਹੋਈ ਸਪਾਈਨ, ਆਪਣੀ ਸਪਾਈਨਲ ਕਾਰਡ ਹੈ, ਉਸ ਤੇ ਪ੍ਰੈਸ਼ਰ ਪਏਗਾ ਔਰ ਅੱਗੇ ਨਰਵਸ ਤੇ ਹੋਰ ਜ਼ਿਆਦਾ ਪ੍ਰੈਸ਼ਰ ਪਏਗਾ ਔਰ ਆਪਣੇ ਦਰਦ ਹੋਣਾ ਸ਼ੁਰੂ ਹੋ ਜਾਏਗਾ। ਸੋ ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ ਹੈ ਜੀ। ਪਿਛਲੇ 10 ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਦੋ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਡਾਕਟਰ ਗੁਰਸ਼ੇਰ ਸਿੰਘ। ਤੁਸੀਂ ਸਾਨੂੰ ਉੱਥੇ ਫੋਲੋ ਜ਼ਰੂਰ ਕਰੋ। ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਉੱਥੇ ਵੀ ਸਾਡੇ ਨਾਲ ਜੁੜੋ। ਉੱਥੇ ਅਸੀਂ ਹਫ਼ਤੇ ਦੇ ਵਿੱਚ 2 ਦਿਨ ਲਾਈਵ ਹੋਣ ਦੀ ਕੋਸ਼ਿਸ਼ ਕਰਦੇ ਹਾਂ। ਔਰ ਸਨੈਪਚੈਟ ਤੇ ਡਾਕਟਰ ਗੁਰਸ਼ੇਰ ਸਿੰਘ ਸਰਾਂ ਨੂੰ ਫੋਲੋ ਕਰਨਾ ਨਾ ਭੁੱਲਣਾ ਔਰ YouTube channel Dr.Gursher Vlogs ਨੂੰ ਵੀ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਤੋਂ ਪਹਿਲਾਂ ਆਪਾਂ 3 ਤੋਂ 4 ਦਿਨ ਇਸ ਜਗ੍ਹਾ ਤੇ ਸੇਕ ਦਵਾਂਗੇ ਗਰਮ ਪਾਣੀ ਵਾਲੀ ਬੋਤਲ ਨਾਲ। ਬਿਜਲੀ ਵਾਲਾ ਕੋਈ ਸੇਕ ਨਹੀਂ ਦੇਣਾ, ਹਮੇਸ਼ਾ ਆਪਾਂ ਪਾਣੀ ਉਬਾਲ ਕੇ ਗਰਮ ਕਰਕੇ ਉਹ ਵਾਲਾ ਸੇਕ ਦੇਵਾਂਗੇ।
ਹੁਣ ਆਪਾਂ ਗੱਲ ਕਰਨ ਲੱਗੇ ਹਾਂ ਪਹਿਲੀ ਕਸਰਤ ਦੀ। ਪਹਿਲੀ ਕਸਰਤ ਆਪਾਂ ਫਿਗਰ ਆਫ 4 ਚ ਇੱਦਾਂ ਆ ਜਾਣਾ ਔਰ then ਆਪਾਂ ਅੱਡੀਆਂ ਤੇ ਬੈਠਣ ਦੀ ਕੋਸ਼ਿਸ਼। ਇਸ ਕਸਰਤ ਨੂੰ ਕਿਹਾ ਜਾਂਦਾ ਹੈ ਚਾਈਲਡ ਪੋਜ਼ ਸਟ੍ਰੈਚ। ਬਾਹਾਂ ਖੋਲ ਦੇਣੀਆਂ ਨੇ, ਸਿਰ ਅੰਦਰ ਨੂੰ ਮੋੜ ਦੇਣਾ। ਇੱਥੇ ਆਪਾਂ 10 ਗਿਣਨੇ, 1 2 3 4 5 6 7 8 9 10, then relax. ਫਿਰ ਆਪਾਂ ਆ ਜਾਂਗੇ, ਫਿਰ ਆਪਾਂ ਇੱਥੇ 10 ਗਿਣਾਂਗੇ, 1 2 3 4 5 6 7 8 9 10। ਇੱਦਾਂ ਤੁਸੀਂ 10 ਵਾਰੀ ਕਰੋਗੇ। ਇਹ ਹੋ ਗਈ ਤੁਹਾਡੀ ਸਪਾਈਨਲ ਕਨਾਲ ਸਟੀਨੋਸਿਸ ਦੀ ਐਕਸਰਸਾਈਜ਼ ਨੰਬਰ 1। ਹੁਣ ਜਿਹੜੀ ਸੈਕਿੰਡ ਐਕਸਰਸਾਈਜ਼ ਹੈ, ਉਹ ਆਪਣੀ ਫੇਵਰੇਟ ਐਕਸਰਸਾਈਜ਼ ਹੈ, that is single knee to chest. ਹਮੇਸ਼ਾ ਕਸਰਤ ਕਰਨ ਦੌਰਾਨ ਖੁੱਲ੍ਹੇ ਡੁੱਲੇ ਕੱਪੜੇ ਪਾਉਣੇ ਚਾਹੀਦੇ ਨੇ। ਹੁਣ ਪਹਿਲੀ ਐਕਸਰਸਾਈਜ਼ ਕੀ ਕਰਾਂਗੇ ਆਪਾਂ? ਸਿੱਧੇ ਪੈ ਗਏ ਔਰ ਅੱਡੀ ਘੜੀਸ ਕੇ ਆਵਾਂਗੇ ਔਰ ਇਸ ਗੋਡੇ ਨੂੰ ਆਪਾਂ ਛਾਤੀ ਦੇ ਨਾਲ ਲਾ ਦੇਣਾ ਜ਼ੋਰ ਦੀ। ਦੇਖੋ ਤੁਸੀਂ, ਬਿਲਕੁਲ ਛਾਤੀ ਦੇ ਨਾਲ ਲਾਤਾ ਗੋਡਾ। ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ, 1 2 3 4 5 6 7 8 9 10। Then ਅੱਡੀ ਨੀਚੇ ਲਾ ਕੇ ਹੀ ਆਪਾਂ ਸਿੱਧਾ ਕਰਨਾ ਔਰ ਫਿਰ ਆਪਾਂ ਅੱਡੀ ਘੜੀਸ ਕੇ ਲੈ ਕੇ ਆਉਣੀ ਆ। ਫਿਰ ਆਪਾਂ ਇਸ ਨੂੰ ਛਾਤੀ ਦੇ ਨਾਲ ਲਾ ਦੇਣਾ। ਇੱਥੇ ਫਿਰ 10 ਗਿਣਨੇ ਆਪਾਂ ਔਰ ਇਸ ਕਸਰਤ ਨੂੰ ਤੁਸੀਂ 10 ਵਾਰੀ ਇੱਕ ਸਾਈਡ ਹੀ ਕਰਨਾ, then relax. ਹੁਣ ਆਪਾਂ ਦੂਸਰੀ ਸਾਈਡ ਤੁਹਾਨੂੰ ਕਰਕੇ ਦਿਖਾਵਾਂਗੇ। ਸੇਮ ਇਸ ਗੋਡੇ ਨੂੰ ਛਾਤੀ ਦੇ ਨਾਲ ਲਾ ਦੇਣਾ। ਇੱਥੇ ਆਪਾਂ 10 ਗਿਣਾਂਗੇ, 1 2 3 4 5 6 7 8 9 10। ਫਿਰ ਅੱਡੀ ਘੜੀਸ ਕੇ ਲੱਤ ਸਿੱਧੀ ਵਾਪਸ, ਫਿਰ ਅੱਡੀ ਘੜੀਸ ਕੇ ਆਵਾਂਗੇ ਔਰ ਫਿਰ ਇਸ ਨੂੰ ਆਪਾਂ ਛਾਤੀ ਦੇ ਨਾਲ ਲਾਵਾਂਗੇ। ਇੱਥੇ ਫਿਰ 10 ਗਿਣਾਂਗੇ, 1 2 3 4 5 6 7 8 9 10, then relax. ਇਹ ਹੋਊਗੀ ਤੁਹਾਡੀ ਤੀਜੀ ਐਕਸਰਸਾਈਜ਼। ਪਹਿਲੀ ਆਪਾਂ ਇੱਕ ਇੱਕ ਗਿਣੀ, ਪਹਿਲੀ ਆਪਾਂ ਕੀਤੀ ਚਾਈਲਡ ਪੋਜ਼ ਸਟ੍ਰੈਚ, ਫਿਰ ਦੂਜੀ ਸਿੰਗਲ ਨੀ ਟੂ ਚੈਸਟ, ਤੀਜੀ ਸਿੰਗਲ ਨੀ ਟੂ ਚੈਸਟ। ਹੁਣ ਆਪਾਂ ਇਸ ਨੂੰ ਵੀ 10 ਵਾਰੀ, ਇਸ ਨੂੰ ਵੀ 10 ਵਾਰੀ, ਦੋਨੋਂ ਸਾਈਡ। ਚੌਥੀ ਕਸਰਤ ਕੀ ਹੈ? ਡਬਲ ਨੀ ਟੂ ਚੈਸਟ। ਦੋਨੋਂ ਅੱਡੀਆਂ ਘੜੀਸ ਕੇ ਆਵਾਂਗੇ ਔਰ ਇਸ ਨੂੰ ਆਪਾਂ ਆਪਣੀ ਛਾਤੀ ਦੇ ਨਾਲ ਲਾ ਦੇਣਾ ਇਦਾਂ ਕਰਕੇ ਔਰ ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ, 1 2 3 4 5 6 7 8 9 10। Then ਅੱਡੀਆਂ ਘੜੀਸ ਕੇ ਜਾਵਾਂਗੇ ਔਰ ਲੱਤਾਂ ਸਿੱਧੀਆਂ। Then ਫਿਰ ਅੱਡੀਆਂ ਘੜੀਸ ਕੇ ਆਵਾਂਗੇ ਔਰ ਇਸ ਨੂੰ ਆਪਾਂ ਛਾਤੀ ਦੇ ਨਾਲ ਲਾਉਣ ਦੀ ਕੋਸ਼ਿਸ਼, 1 2 3 4 5 6 7 8 9 10, then relax. ਸੋ ਇਸ ਕਸਰਤ ਨੂੰ ਤੁਸੀਂ ਹਮੇਸ਼ਾ ਧਿਆਨ ਨਾਲ ਕਰਨਾ। ਇਸ ਨੂੰ ਵੀ 10 ਵਾਰੀ ਕਰੋਗੇ। ਇਹ ਹੋਗੀ double knee to chest. So next exercise ਕੀ ਆ? ਫਿਰ ਦੋਨੋਂ ਗੋਡੇ ਆਪਾਂ ਮੋੜ ਲੈਣੇ ਆ ਕੱਲੀ ਕੱਲੀ ਲੱਤ ਕਰਕੇ, ਇਦਾਂ ਕਰਕੇ, ਔਰ ਲੱਕ ਨੂੰ ਹਵਾ 'ਚ ਚੱਕ ਦੇਣਾ। ਇੱਥੇ ਆਪਾਂ ਹੋਲਡ ਕਰਨਾ 10 second. 1 2 3 4 5 6 7 8 9 10, then relax. ਫਿਰ ਲੱਤਾਂ ਸਿੱਧੀਆਂ ਕਰ ਦੇਣੀਆਂ ਨੇ। ਆਪਾਂ ਫੇਰ ਦੋਨੋਂ ਗੋਡੇ ਮੋੜ ਲੈਣੇ ਆ ਔਰ ਫਿਰ ਲੱਕ ਨੂੰ ਹਵਾ ਚੱਕ ਦੇਣਾ। ਇੱਥੇ ਆਪਾਂ ਹੋਲਡ ਕਰਨਾ 10 second. 1 2 3 4 5 6 7 8 9 10, then relax. ਫਿਰ ਅੱਡੀਆਂ ਘੜੀਸ ਕੇ ਲੱਤਾਂ ਸਿੱਧੀਆਂ ਕਰ ਦੇਣੀਆਂ। ਫਿਰ ਦੋਨੋਂ ਗੋਡੇ ਮੋੜ ਦੇਣੇ, ਅੱਡੀਆਂ ਘੜੀਸ ਕੇ ਆਵਾਂਗੇ ਔਰ ਫਿਰ ਲੱਕ ਨੂੰ ਉੱਪਰ ਚੱਕ ਦਾਂਗੇ। ਇੱਥੇ ਆਪਾਂ ਹੋਲਡ ਕਰਾਂਗੇ 10 second. 1 2 3 4 5 6 7 8 9 10, then relax. ਇਸ ਕਸਰਤ ਨੂੰ ਵੀ ਤੁਸੀਂ 10 ਵਾਰੀ ਕਰਨਾ। ਸੋ ਇਹ ਸਨ ਆਸਾਨ ਕਸਰਤਾਂ। ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ ਸ਼ਾਮ ਕਰਦੇ ਹੋ, ਤੁਸੀਂ ਜਿਹੜੀ ਤੁਹਾਡੀ ਸਪਾਈਨਲ ਕੈਨਾਲ ਸਟੀਨੋਸਿਸ ਤੁਹਾਨੂੰ ਹੋ ਗਿਆ ਹੈ, ਉਸ ਤੋਂ ਤੁਸੀਂ ਆਰਾਮ ਪਾ ਸਕਦੇ ਹੋ। ਸੋ ਅਗਰ ਤੁਸੀਂ ਕੁਝ ਵੀ ਸਾਨੂੰ ਪੁੱਛਣਾ ਚਾਹੁੰਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ, ਔਰ ਅਗਰ ਤੁਹਾਨੂੰ ਕੋਈ ਹੋਰ ਵੀ ਸਮੱਸਿਆ ਹੈ, ਤੁਸੀਂ ਸਾਡੇ WhatsApp number ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।